ਜੋ ਏਕ ਹੀ ਬਾਣ ਹਣੇ ਤ੍ਰਿਪੁਰੰ। ਉਸ ਦੈਂਤ ਨੂੰ ਵਰਦਾਨ ਪ੍ਰਾਪਤ ਸੀ ਕਿ ਜੋ ਇੱਕੋ ਤੀਰ ਨਾਲ ਤ੍ਰਿਪੁਰ ਨੂੰ ਨਸ਼ਟ ਕਰਨ ਦੀ ਸਮਰੱਥਾ ਰੱਖਦਾ ਹੋਵੇਗਾ। ਸੋ ਨਾਸ ਕਰੈ ਤਹ ਦੈਤ ਦੁਰੰ। ਉਹੀ ਉਸ ਭਿਆਨਕ ਦੈਂਤ ਦਾ ਸੰਘਾਰ ਕਰੇਗਾ। ਅਸ ਕੋ ਪ੍ਰਗਟਿਓ ਕਬ ਤਾਹੇ ਗਨੈ। ਅਜਿਹਾ ਕੌਣ ਪ੍ਰਗਟ ਹੋਇਆ ਹੈ, ਕਵੀ ਉਸ ਦਾ ਵਰਣਨ ਕਰਦਾ ਹੈ। ਇੱਕ ਬਾਣ ਹੀ ਸੋ ਪੁਰ ਤੀਨ ਹਨੈ। ਜਿਸ ਨੇ ਇੱਕ ਹੀ ਬਾਣ ਨਾਲ ਤਿੰਨੋਂ ਪੁਰੀਆਂ ਨਸ਼ਟ ਕਰ ਦਿੱਤੀਆਂ ਸਨ। ਸਿਵ ਧਾਇ ਚੱਲਿਓ ਤਹ ਮਾਰਨ ਕੋ। ਸ਼ਿਵ ਉਸ ਨੂੰ ਮਾਰਨ ਲਈ ਜਗ ਕੇ ਸਭ ਜੀਵ ਉਧਾਰਨ ਕੋ। ਅਤੇ ਸਾਰੇ ਜਗਤ ਦੇ ਜੀਵਾਂ ਨੂੰ ਬਚਾਉਣ ਲਈ ਚੱਲ ਪਿਆ। ਕਰ ਕੋਪ ਤਜਿਓ ਸਿਤ ਸੁਧ ਸਰੰ। ਉਸ ਨੇ ਕ੍ਰੋਧ ਕਰਕੇ ਇੱਕ ਬਹੁਤ ਚਮਕਦਾ ਤੀਰ ਛੱਡਿਆ। ਇੱਕ ਵਾਰ ਹੀ ਨਾਸ ਕੀਓ ਤ੍ਰਿਪੁਰੰ। ਅਤੇ ਇੱਕੋ ਵਾਰ ਤਿੰਨਾਂ ਪੁਰੀਆਂ ਦਾ ਨਾਸ਼ ਕਰ ਦਿੱਤਾ। ਲਖ ਕੌਤਕ ਸਾਧ ਸਭੈ ਹਰਖੇ। ਇਸ ਕੌਤਕ ਨੂੰ ਵੇਖ ਕੇ ਸਾਰੇ ਸਾਧ ਦੇਵਤੇ ਪ੍ਰਸੰਨ ਹੋਏ। ਸੁਮਨੰ ਬਰਖਾ ਨਭ ਤੇ ਬਰਖੇ। ਅਤੇ ਆਕਾਸ਼ ਤੋਂ ਫੁੱਲਾਂ ਦੀ ਬਰਖਾ ਹੋਣ ਲੱਗੀ। ਧੁਨ ਪੂਰ ਰਹੀ ਜੈ ਸਦ ਹੁਅੰ। ਜੈ ਜੈਕਾਰ ਦੀ ਧੁਨੀ ਗੂੰਜਣ ਲੱਗ ਗਈ। ਗਿਰ ਹੇਮ ਹਲਾਚਲ ਕੰਪ ਭੁਅੰ। ਹਿਮਾਲੇ ਪਰਬਤ ਵਿੱਚ ਹਲਚਲ ਮਚ ਗਈ ਅਤੇ ਧਰਤੀ ਕੰਬਣ ਲੱਗ ਗਈ। ਦਿਨ ਕੇਤਕ ਬੀਤ ਗਏ ਜਬ ਹੀ। ਜਦੋਂ ਕੁਝ ਸਮਾਂ ਬੀਤ ਗਿਆ। ਅਸੁਰੰਧਕ ਬੀਰ ਬਿਓ ਤਬ ਹੀ। ਤਦੋਂ ਅੰਧਕ ਨਾਂ ਦਾ ਦੂਜਾ ਵੀਰ ਪੈਦਾ ਹੋ ਗਿਆ। ਤਬ ਬੈਲ ਚੜਿਓ ਗਹਿ ਸੂਲ ਸਿਵੰ। ਤਦੋਂ ਸ਼ਿਵ ਤ੍ਰਿਸ਼ੂਲ ਫੜ ਕੇ ਬਲਦ ਉੱਤੇ ਚੜ੍ਹ ਚੱਲਿਆ। ਸੁਰ ਚੌਕ ਚੱਲੇ ਹਰ ਕੋਪ ਕਿਵੰ। ਸ਼ਿਵ ਦੇ ਕ੍ਰੋਧ ਕਰਨ ਤੋਂ ਸਾਰੇ ਦੇਵਤੇ ਚੌਂਕ ਗਏ। ਗਣ ਗੰਧਰਬ ਜਛ ਸਭੈ ਉਰਗੰ। ਸਾਰਿਆਂ ਗਣਾਂ, ਗੰਧਰਵਾਂ, ਯਕਸ਼ਾਂ, ਸੱਪਾਂ। ਵਰਦਾਨ ਦਿਓ ਸ਼ਿਵ ਕੋ ਦੁਰਗੰ। ਅਤੇ ਦੁਰਗਾ ਨੇ ਸ਼ਿਵ ਨੂੰ ਵਰਦਾਨ ਦਿੱਤਾ ਸੀ। ਹਨਿਓ ਨਿਰਖੰਤ ਮੁਰਾਰ ਸੁਰੰ। ਕੀ ਵੇਖਦਿਆਂ ਹੀ ਵੇਖਦਿਆਂ ਸ਼ਿਵ ਦੇਵਤਿਆਂ ਦੇ ਵੈਰੀ ਅੰਧਕ ਨੂੰ ਇਸ ਤਰ੍ਹਾਂ ਮਾਰਨਗੇ। ਤ੍ਰਿਪੁਰਾਰ ਹਨਿਓ ਜਿਮ ਕੈ ਤ੍ਰਿਪੁਰੰ। ਜਿਵੇਂ ਤ੍ਰਿਪੁਰ ਨੂੰ ਵਿੰਨ੍ਹ ਕੇ ਤ੍ਰਿਪੁਰ ਦੈਤ ਨੂੰ ਮਾਰਿਆ ਸੀ। ਉਹ ਔਰ ਚੜੇ ਦਲ ਲੈ ਦੁਜਨੰ। ਉਧਰੋਂ ਵੈਰੀ ਅੰਧਕ ਸੈਨਾ ਦਲ ਲੈ ਕੇ ਚੜਿਆ। ਇਹ ਔਰ ਰਿਸਰਿਓ ਗਹਿ ਸੂਲ ਸਿਵੰ।
ਅਤੇ ਇਧਰੋਂ ਹੱਥ ਵਿੱਚ ਤ੍ਰਿਸ਼ੂਲ ਫੜ ਕੇ ਸ਼ਿਵ ਨੇ ਕ੍ਰੋਧ ਕੀਤਾ। ਰਣ ਰੰਗ ਰੰਗੇ ਰਣਧੀਰ ਰਣੰ। ਉਹ ਦੋਵੇਂ ਰਣਧੀਰ ਰਣ ਭੂਮੀ ਵਿੱਚ ਯੁੱਧ ਦੇ ਰੰਗ ਵਿੱਚ ਰੰਗੇ ਹੋਏ ਸਨ। ਜਨ ਸੋਭਤ ਪਾਵਤ ਜੁਆਲ ਬਨੰ। ਇੰਜ ਪ੍ਰਤੀਤ ਹੁੰਦਾ ਸੀ ਮਾਨੋ ਬਨ ਵਿੱਚ ਅੱਗ ਦੀਆਂ ਬਲਦੀਆਂ ਹੋਈਆਂ ਲਾਟਾਂ ਸੁਸ਼ੋਭਿਤ ਹੋਣ। ਦਨ ਦੇਵ ਦੋਊ ਰਣ ਰੰਗ ਰਚੇ। ਦੇਵਤੇ ਅਤੇ ਦੈਂਤ ਦੋਵੇਂ ਯੁੱਧ ਵਿੱਚ ਰੁੱਝ ਗਏ। ਗਹਿ ਸ਼ਸਤਰ ਸਭੈ ਰਸ ਰੁਦਰ ਮਚੇ। ਸ਼ਸਤਰ ਫੜ ਕੇ ਸਾਰੇ ਯੁੱਧ ਕਰਮ ਵਿੱਚ ਮਸਤ ਹੋ ਗਏ। ਸਰ ਛਾਡਤ ਬੀਰ ਦੋਊ ਹਰਖੈ। ਦੋਹਾਂ ਪਾਸਿਆਂ ਦੇ ਯੋਧੇ ਹਰਖ ਨਾਲ ਬਾਣ ਛੱਡਦੇ ਸਨ। ਜਨ ਅੰਤ ਪਰਲੈ ਘਣ ਸੈ ਬਰਖੈ। ਮਾਨੋ ਪਰਲੋ ਦੇ ਅੰਤ ਵਿੱਚ ਬੱਦਲ ਬਰਖਾ ਕਰ ਰਹੇ ਹੋਣ। ਰੁਆਮਲ ਛੰਦ। ਘਾਏ ਖਾਏ ਭੱਜੇ ਸੁਰਾਰਦਨ ਕੋਪ ਓਪ ਮਿਟਾਏ। ਦੇਵਤਿਆਂ ਦੇ ਵੈਰੀ ਦੈਂਤ ਘਾਇਲ ਹੋ ਕੇ ਤੇਜਹੀਨ ਅਵਸਥਾ ਵਿੱਚ ਭੱਜਣ ਲੱਗੇ। ਅੰਧ ਕੰਧ ਫਿਰਿਓ ਤਬੈ ਜਹ ਦੁੰਦ ਭੀਨ ਬਜਾਏ। ਤਦੋਂ ਅੰਧਕ ਦੈਂਤ ਮਸਤੀ ਨਾਲ ਜਿੱਤ ਦੇ ਨਗਾਰੇ ਵਜਾ ਕੇ ਘੁੰਮਣ ਲੱਗਿਆ। ਸੂਲ ਸਹਿਤ ਪਰਿਗ ਭਟਸ ਬਾਣ ਉਗ ਪ੍ਰਹਾਰ। ਤ੍ਰਿਸ਼ੂਲ ਸਹਿਤ ਹੀ ਪਰਗ, ਪੱਟਾ ਅਤੇ ਬਾਣ ਆਦਿ ਦੇ ਪ੍ਰਹਾਰ ਹੋਣ ਲੱਗੇ। ਪੇਲ ਪੇਲ ਗਿਰੇ ਸੋ ਬੀਰਨ ਖੇਲ ਜਾਨ ਧਮਾਰ। ਧੱਕਮ ਧੱਕੀ ਨਾਲ ਸੂਰਮੇ ਡਿੱਗ ਰਹੇ ਸਨ, ਮਾਨੋ ਧਮਾਰ ਨਾਚ ਖੇਡ ਰਹੇ ਹੋਣ। ਸੇਲ ਰੇਲ ਭਈ ਤਹਾਂ ਅਰ ਤੇਗ ਤੀਰ ਪ੍ਰਹਾਰ। ਉੱਥੇ ਯੁੱਧ ਭੂਮੀ ਵਿੱਚ ਬਰਛਿਆਂ ਦੇ ਬਹੁਤ ਵਾਰ ਹੋਏ ਅਤੇ ਤੀਰਾਂ ਦੇ ਤਲਵਾਰਾਂ ਦੇ ਪ੍ਰਹਾਰ ਹੋਏ। ਗਾਹੇ ਗਾਹੇ ਫਿਰੇ ਫਵਜਨ ਬਾਹੇ ਬਾਹੇ ਹਥਿਆਰ। ਥਾਂ ਥਾਂ ਸੈਨਿਕ ਫਿਰ ਰਹੇ ਸਨ ਅਤੇ ਵਾਹੋ ਦਾਹੀ ਸ਼ਸਤਰ ਚਲਾ ਰਹੇ ਸਨ। ਅੰਗ ਭੰਗ ਪਰੇ ਕਹੂੰ ਸਰਬੰਗ ਸਰੋਨਤ ਪੂਰ। ਕਿਤੇ ਕਿਸੇ ਦੇ ਕੱਟੇ ਹੋਏ ਅੰਗ ਡਿੱਗੇ ਪਏ ਸਨ ਅਤੇ ਕਿਤੇ ਸਾਰੇ ਸਰੀਰ ਲਹੂ ਨਾਲ ਲੱਥ-ਪੱਥ ਹੋਏ ਪਏ ਸਨ। ਏਕ ਏਕ ਬਰੀ ਅਨੇਕਨ ਹੇਰ ਹੇਰ ਸੂ ਹੂਰ। ਇੱਕ ਇੱਕ ਯੋਧੇ ਨੇ ਵੇਖ ਵੇਖ ਕੇ ਅਨੇਕਾਂ ਹੂਰਾਂ ਵਰੀਆਂ ਸਨ। ਚੋਰ ਚੀਰ ਰਥੀ ਰਥੋਤਮ ਬਾਜ ਰਾਜ ਅਨੰਤ। ਕਿਤੇ ਅਨੰਤ ਚੋਰਾਂ, ਬਸਤਰ, ਘੋੜੇ, ਰਥ, ਰਥੀ ਅਤੇ ਰਾਜੇ ਡਿੱਗੇ ਪਏ ਸਨ। ਸ਼ਰੋਣ ਕੀ ਸਰਤਾ ਉਠੀ ਸੋ ਬੇਅੰਤ ਰੂਪ ਦੁਰੰਤ।
ਬਹੁਤ ਭਿਆਨਕ ਰੂਪ ਵਾਲੀ ਲਹੂ ਦੀ ਨਦੀ ਵਗਣ ਲੱਗੀ ਸੀ। ਸਾਜ ਬਾਜ ਕਟੇ ਕਹੂੰ ਗੱਜ ਰਾਜ ਤਾਜ ਅਨੇਕ। ਕਿਤੇ ਸੁਸੱਜਿਤ ਘੋੜੇ ਕੱਟੇ ਹੋਏ ਡਿੱਗੇ ਪਏ ਸਨ ਅਤੇ ਕਿਤੇ ਸ੍ਰੇਸ਼ਟ ਹਾਥੀ ਮੁਕਟਾਂ ਸਹਿਤ ਪਏ ਸਨ। ਓਸ਼ਟ ਪੁਸ਼ਟ ਗਿਰੇ ਕਹੂੰ ਰਿਪ ਬਾਚਿਅੰ ਨਹੀਂ ਏਕ। ਕਿਤੇ ਤਕੜੇ ਊਠ ਡਿੱਗੇ ਪਏ ਸਨ ਅਤੇ ਵੈਰੀਆਂ ਵਿੱਚੋਂ ਕੋਈ ਵੀ ਜਿੰਦਾ ਨਹੀਂ ਬਚਿਆ ਸੀ। ਛਾੜ ਛਾੜ ਚਲੇ ਤਹਾਂ ਨਿਪ ਸਾਜ ਬਾਜ ਅਨੰਤ। ਅਨੰਤ ਸੁਸੱਜਿਤ ਘੋੜੇ ਛੱਡ ਛੱਡ ਕੇ ਰਾਜੇ ਉੱਥੋਂ ਖਿਸਕ ਰਹੇ ਸਨ। ਗਾਜ ਗਾਜ ਹਨੇ ਸਦਾ ਸ਼ਿਵ ਸੂਰਵੀਰ ਦੁਰੰਤ। ਸ਼ਿਵ ਨੇ ਗੱਜ ਵੱਜ ਕੇ ਭਿਆਨਕ ਸੂਰਵੀਰਾਂ ਨੂੰ ਮਾਰ ਦਿੱਤਾ ਸੀ। ਭਾਜ ਭਾਜ ਚਲੇ ਹਠੀ ਹਥਿਆਰ ਹਾਥ ਵਿਸਾਰ। ਹੱਥਾਂ ਵਿੱਚ ਹਥਿਆਰ ਧਾਰਨ ਕਰਨ ਦੀ ਗੱਲ ਨੂੰ ਭੁਲਾ ਕੇ ਹਠੀ ਯੁੱਧਵੀਰ ਭੱਜਦੇ ਜਾਂਦੇ ਸਨ। ਬਾਣ ਪਾਣ ਕਮਾਨ ਛਾੜ ਸੋ ਚਰਮ ਬਰਮ ਵਿਸਾਰ। ਕਈ ਕਵਚ ਢਾਲਾਂ ਅਤੇ ਹੱਥਾਂ ਵਿੱਚ ਤੀਰ ਕਮਾਨਾਂ ਨੂੰ ਭੁਲਾ ਕੇ ਛੱਡ ਕੇ ਜਾ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।